ਤੁਹਾਨੂੰ ਦੱਸ ਦਈਏ ਕਿ ਮਾਹੌਲ ਜਿਹੜਾ ਹੈ ਬਾਰਡਰ ਤੇ ਬੜਾ ਤਣਾਅਪੂਰਨ ਚੱਲ ਰਿਹਾ ਹੈ। ਪਾਕਿਸਤਾਨ ਤੇ India ਦੀ ਇੱਕ ਤਰ੍ਹਾਂ ਦੀ ਜੰਗ ਦਾ ਮਾਹੌਲ ਪੂਰੀ ਤਰ੍ਹਾਂ ਬਾਰਡਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਸਿੱਧੀਆਂ ਪਾਕਿਸਤਾਨ ਤੋਂ ਵੀ, ਜਿੱਥੇ ਕਿ ਲੋਕ ਰਾਤ ਸੜਕਾਂ ਦੇ ਉੱਤੇ ਆ ਗਏ, ਕਿਉਂਕਿ ਬੰਬਬਾਰੀ ਹਿੰਦੁਸਤਾਨ ਵੱਲੋਂ ਲਗਾਤਾਰ ਜਾਰੀ ਕੀਤੀ ਗਈ ਹੈ ਔਰ ਬੀਤੇ ਦਿਨੀ ਰਾਤ ਨੂੰ ਪਾਕਿਸਤਾਨ ਦੇ ਉੱਤੇ ਇੰਡੀਅਨ ਆਰਮੀ ਨੇ ਹਮਲਾ ਕਰ ਦਿੱਤਾ ਹੈ ਔਰ ਮਿਸਾਈਲਾਂ ਦੇ ਰੂਪ ਦੇ ਵਿੱਚ ਸ਼ਹਿਰਾਂ ਦੇ ਉੱਤੇ ਹਮਲਾ ਕੀਤਾ, ਜਿੱਥੇ ਕਿ ਬਲਾਵਲਪੁਰ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ ਮਸਜਿਦਾਂ ਪ੍ਰਸ਼ਾਸਨ ਵੱਲੋਂ ਪਾਕਿਸਤਾਨ ਦੇ ਵਿੱਚ ਖਾਲੀ ਕਰਾ ਲਿੱਤੀਆਂ ਗਈਆਂ, ਮਦਰਸੇ ਖਾਲੀ ਕਰਾ ਲਿੱਤੇ ਗਏ ਨੇ, ਜਿੱਥੇ ਕਿ ਅਮੂਮਨ ਬੱਚਿਆਂ ਨੂੰ ਉੱਥੇ ਪੜ੍ਹਾਇਆ ਜਾਂਦਾ ਹੈ। ਤੇ ਤੁਹਾਨੂੰ ਦਿਖਾ ਦਈਏ ਕਿ ਅਗਲੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਹਸਪੀਟਲ ਦੇ ਬਾਹਰ ਦੇਖੋ ਕਿੱਦਾਂ ਭੀੜ ਲੱਗੀ ਹੋਈ ਹੈ। ਜਿਸ ਤਰ੍ਹਾਂ ਹਿੰਦੁਸਤਾਨ ਨੇ ਬੰਬਬਾਰੀ ਕੀਤੀ ਹੈ, ਪਾਕਿਸਤਾਨ ਦੇ ਜਿਹੜੇ ਦੰਦ ਨੇ ਉਹ ਖੱਟੇ ਕੀਤੇ ਨੇ। ਉਹਦੇ ਨਾਲ ਨਾਲ ਉੱਥੇ ਦੇ ਜਿਹੜੇ ਲੋਕ ਨੇ, ਉੱਥੇ ਸਿਵਿਲੀਅਨ ਨੇ, ਜ਼ਖਮੀ ਹਾਲਾਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਐਂਬੂਲੈਂਸ ਵਗੈਰਾ ਨਜ਼ਰ ਆਉਂਦੀਆਂ ਹੋਣਗੀਆਂ ਔਰ ਹਸਪੀਟਲ ਦੇ ਬਾਹਰ ਭੀੜ ਇੱਕ ਤਰ੍ਹਾਂ ਦੀ ਲੱਗੀ ਹੋਈ ਹੈ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੰਬਬਾਰੀ ਹੋ ਰਹੀ ਹੈ ਔਰ ਤੁਹਾਨੂੰ ਤਸਵੀਰਾਂ ਸਾਫ਼ ਨਜ਼ਰ ਆ ਰਿਹਾ ਹੈ ਕਿ ਪਾਕਿਸਤਾਨ ਦੇ ਜਿਹੜੇ ਲੋਕ ਨੇ ਉਹ ਸੜਕਾਂ ਦੇ ਉੱਤੇ ਘਰਾਂ ਨੂੰ ਛੱਡ ਕੇ ਸੜਕਾਂ ਦੇ ਉੱਤੇ ਰਹਿਣ ਲਈ ਮਜਬੂਰ ਹੋ ਗਏ ਨੇ। ਹੁਣ ਹਿੰਦੁਸਤਾਨ ਨੇ ਜਿਹੜਾ ਰੁਖ ਹੈ ਉਹ ਆਪਣਾ ਸਖਤ ਕਰ ਲਿਆ ਹੋਇਆ ਹੈ, ਕਿਉਂਕਿ ਪਾਕਿਸਤਾਨ ਦੀਆਂ ਜੋ ਹੋਝੀਆਂ ਹਰਕਤਾਂ ਸੀ, ਜੋ ਉਹਨਾਂ ਨੇ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਮਾਰਿਆ, ਧਰਮ ਪੁੱਛ ਕੇ ਟਾਰਗੇਟ ਕੀਤਾ ਗਿਆ ਔਰ ਗੋਲੀਬਾਰੀ ਕੀਤੀ ਗਈ ਹੈ ਔਰ ਕਈ ਮਾਸੂਮ ਜਾਨਾਂ ਉਹਨਾਂ ਨੇ ਉੱਥੇ ਲਿੱਤੀਆਂ ਨੇ। ਸੋ ਇਹ ਬਰਦਾਸ਼ਤ ਕਰਨ ਤੋਂ ਬਾਹਰ ਸੀ ਔਰ ਹਿੰਦੁਸਤਾਨ ਕਿੰਨਾ ਕੁ ਬਰਦਾਸ਼ਤ ਕਰੇ, ਹਿੰਦੁਸਤਾਨ ਕਿੰਨਾ ਕੁ ਇਹਨਾਂ ਦੀ ਇਹ ਜ਼ੁਲਮ ਨੇ ਉਹ ਸਹਿਨ ਕਰੇ। ਪਰ ਹੁਣ ਹਿੰਦੁਸਤਾਨ ਨੇ ਅੱਖਾਂ ਕੈੜੀਆਂ ਕਰ ਲੀਆਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਹਰ ਪਾਕਿਸਤਾਨੀ ਬੰਦਾ ਘਰ ਤੋਂ ਭੱਜਣ ਲਈ ਮਜਬੂਰ ਹੋ ਗਿਆ ਔਰ ਸੜਕਾਂ ਤੇ ਰਹਿਣ ਲਈ ਤਤਪਰ ਹੈ। ਔਰ ਇਦਾਂ ਹੀ ਜੇ ਹਮਲੇ ਜਾਰੀ ਰਹੇ ਤਾਂ ਮੈਂ ਸਮਝਦਾ ਵੀ ਪਾਕਿਸਤਾਨ ਦੇ ਦੰਦ ਜਿਹੜੇ ਨੇ ਉਹ ਖੱਟੇ ਕੀਤੇ ਜਾਣਗੇ। ਔਰ ਲਗਾਤਾਰ ਰੱਖਿਆ ਮੰਤਰਾਲਿਆਂ ਦੀ ਮੀਟਿੰਗਾਂ ਹਿੰਦੁਸਤਾਨ ਦੇ ਵਿੱਚ ਜਾਰੀ ਨੇ, ਬੈਠਕਾਂ ਜਾਰੀ ਨੇ ਔਰ ਅਗਲੀ ਰਣਨੀਤੀ ਦੇ ਵਿੱਚ ਉਹ ਤਿਆਰ ਹੋ ਰਿਹਾ ਵੀ ਅਗਲੀ ਰਣਨੀਤੀ ਕਿਸ ਢੰਗ ਨਾਲ ਕੀਤੀ ਜਾਵੇ, ਕਿਉਂਕਿ ਹਿੰਦੁਸਤਾਨ ਬਹੁਤ ਦੇਰ ਤੋਂ ਇਹਨਾਂ ਦੀ ਹਰਕਤਾਂ ਦੇਖ ਰਿਹਾ ਸੀ, ਪਰ ਹੁਣ ਸਿੱਧਮ ਸਿੱਧੀ ਲੜਾਈ ਹੈ ਜਿਹੜੀ ਉਹ ਬਾਰਡਰ ਤੇ ਤੁਹਾਨੂੰ ਨਜ਼ਰ ਆ ਰਹੀ ਹੈ। ਪਾਕਿਸਤਾਨ ਨੇ ਵੀ ਮੰਨਿਆ, ਉਹਨਾਂ ਦੇ ਆਰਮੀ ਚੀਫ ਨੇ, ਉਹਨਾਂ ਦਾ ਬਿਆਨ ਆਇਆ, ਉਹਨਾਂ ਨੇ ਵੀਡੀਓ ਰਾਹੀਂ ਇਹ ਜਾਣਕਾਰੀ ਦਿੱਤੀ ਹੈ, ਪ੍ਰੈਸ ਨੂੰ ਜਾਣਕਾਰੀ ਦਿੱਤੀ ਹੈ ਵੀ ਹਿੰਦੁਸਤਾਨ ਨੇ ਸਾਡੀ ਧਰਤੀ ਦੇ ਉੱਤੇ ਹਮਲਾ ਕੀਤਾ ਹੈ ਔਰ ਸਾਡੇ ਜਿਹੜੇ ਸਿਵਿਲੀਅਨ ਨੇ ਜਾਂ ਸਾਡੇ ਜਿਹੜੇ ਆਰਮੀ ਬੇਸ ਨੇ ਉਹਨਾਂ ਨੂੰ ਤਬਾਹ ਕੀਤਾ ਗਿਆ, ਉਹਨਾਂ ਦੇ ਬੰਬਾਰੀ ਕੀਤੀ ਗਈ ਹੈ। ਇਹ ਪਾਕਿਸਤਾਨ ਦੇ ਅਫਸਰਾਂ ਨੇ ਮੰਨਿਆ ਵੀ ਪਾਕਿਸਤਾਨ ਦੇ ਉੱਤੇ ਹਿੰਦੁਸਤਾਨ ਨੇ ਹਮਲਾ ਕਰਤਾ ਹੋਇਆ। ਇਦਾਂ ਹੀ ਖਬਰਾਂ ਤੁਹਾਡੇ ਨਾਲ ਹੋਰ ਜੁੜੇ ਰਵਾਂਗੇ, ਇਦਾਂ ਦੀ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਦੇਖਦੇ ਰਹੋ city home news. ਧੰਨਵਾਦ।